ਮਾਣ ਦਾ ਆਸ਼्रम ਜਮਾ ਕਰਾਤਾ ਸੀ ਪਰ ਭੈਣ ਨੇ ਵੱਡੀ ਹੋ ਕੇ ਪੜ੍ਹ ਲਿਖ ਕੇ ਆਪਣੀ ਭੈਣ ਨੂੰ ਆਸ਼्रम ਤੋਂ ਲੈ ਕੇ ਆਂਦਾ ਕਿਉਂਕਿ ਦੋ ਇਹ ਬੱਚੇ ਹੁੰਦੇ ਨਾ ਤੁਹਾਨੂੰ ਕੋਈ ਡਿਪਰੈਸ਼ਨ ਨਹੀਂ ਹੁੰਦਾ ਅੱਛਾ ਬਸ ਬਹੁਤ ਚੰਗੀ ਲੱਗੀ ਜਦ ਵੀ ਸੋਚ ਪੈ ਰਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਭੈਣ ਵੀ ਛੋਟੀ ਜੀ ਸੀਗੀ ਇਹਦੀ ਭੈਣ ਵੀ ਜਨਮ ਤੋਂ ਹੀ ਛੋਟੀ ਹੁੰਦੀ ਹੋਈ ਠੀਕ ਨਹੀਂ ਸੀ ਮੰਦ ਬੁੱਧੀ ਸੀ ਤੇ ਭੈਣ ਹੁਣ ਵੱਡੀ ਹੋ ਗਈ ਆਪਦੇ ਪੈਰਾਂ 'ਤੇ ਖੜੀ ਹੋ ਗਈ ਕਮਾਉਣ ਲੱਗ ਗਈ ਆਪਦੀ ਭੈਣ ਨੂੰ ਆਸ਼ਰਮ 'ਚੋਂ ਲੈ ਕੇ ਆਈਏ ਕਿਉਂਕਿ ਮੰਮੀ ਨੇ ਆਸ਼ਰਮ 'ਚ ਜਮਾ ਕਰਾਤਾ ਸੀ ਆਪਣੀ ਬੇਟੀ ਨੂੰ ਇਹ ਛੋਟੀ ਐ ਤੇ ਤੋਂ ਵੱਡੀ ਆ ਵੱਡੀ ਆ ਤਾਂ ਫਿਰ ਘਰ ਦੇ ਹਾਲਾਤ ਬਹੁਤ ਮਾੜੇ ਸੀ ਮਾਂ ਤੋਂ ਹੁੰਦਾ ਨਹੀਂ ਸੀ ਇਹਦੀ ਕੇਅਰ ਨਹੀਂ ਸੀ ਹੁੰਦੀ ਉਹਦੀ ਪੜ੍ਹਾਈ ਨਹੀਂ ਸੀ ਹੁੰਦੀ ਤਾਂ ਫਿਰ ਮਾਂ ਨੇ ਤਾਂ ਆਸ਼ਰਮ 'ਚ ਜਮਾ ਕਰਾਤਾ ਸੀ ਪਰ ਭੈਣ ਨੇ ਵੱਡੀ ਹੋ ਕੇ ਪੜ੍ਹ ਲਿਖ ਕੇ ਆਪਣੀ ਭੈਣ ਨੂੰ ਆਸ਼ਰਮ ਤੋਂ ਲੈ ਕੇ ਆਂਦਾ ਅੱਜ ਆਪਣੇ ਨਾਲ ਰੱਖ ਰਹੀ ਆ ਉਹਦਾ ਇਲਾਜ ਕਰਾ ਰਹੀ ਆ ਤੇ ਇੱਥੇ ਮੁਨਕਤਾਰੀ ਸੇਵਾ ਪਰਿਵਾਰ ਚ ਇਲਾਜ ਚੱਲਦਾ ਕੀ ਨਾਂ ਹੈ ਦਾ ਪਲਕ ਤੇ ਹੁਣ ਪਲਕ ਪਹਿਲਾਂ ਨਾਲੋਂ ਬਹੁਤ ਠੀਕ ਆ ਇਹ ਲੋਕਾਂ ਲਈ ਇੱਕ ਸਨੇਹਾ ਭਾਈ ਤੁਸੀਂ ਆਪਣੇ ਬੱਚਿਆਂ ਨੂੰ ਭੈਣਾ ਭਰਾਵਾਂ ਨੂੰ ਆਸ਼ਰਮਾਂ ਛੱਡਣ ਬਾਰੇ ਸੋਚਦੇ ਹੋ ਇੱਥੇ ਕੇ ਵੀ ਆ ਜਿਹੜੀ ਲੈ ਕੇ ਆਈਏ ਜਾ ਕੇ ਆਪਦੇ ਘਰੇ ਨਹੀਂ ਇਹਨੂੰ ਕੀ ਸੀ ਉੱਥੇ ਰਹੀ ਜਾਂਦੀ ਮੰਮੀ ਤੇਰੇ ਕਿੱਥੇ ਨੇ? ਘਰ ਹੀ ਰਹਿੰਦੇ ਸਾਡੇ ਨਾਲ ਹੀ ਰਹਿੰਦੇ ਡੈਡੀ ਕੋਆਪਰੇਟ ਨਹੀਂ ਕਰਦੇ ਅੱਜ ਵੀ ਡੈਡੀ ਪਾਪਾ ਕੰਮ ਕਰਦੇ ਰਹੇ ਸੀ ਭੈਣ ਭਰਾ ਕਿੰਨੇ ਤੁਸੀਂ ਹੋਰ ਇੱਕ ਤੋਂ ਹੋਰ ਭਰਾ ਵੱਡਾ ਵੱਡਾ ਭਰਾ ਉਹ ਕੋਆਪਰੇਟ ਕਰਦਾ ਉਹ ਵੀ ਮੈਂ ਤੇ ਮੇਰੇ ਭਰਾ ਦਾ ਡਿਸੀਜਨ ਦੋਨਾਂ ਦਾ ਡਿਸੀਜਨ ਦੇਖੋ ਦੋਨੋਂ ਭੈਣ ਭਰਾ ਵੱਡੇ ਹੋ ਕੇ ਆਪਣੀ ਭੈਣ ਨੂੰ ਆਸ਼ਰਮ ਤੋਂ ਲੈ ਕੇ ਆਏ ਜਾ ਕਿਉਂਕਿ ਹੁਣ ਇਹ ਆਪਣੇ ਇੰਨੇ ਯੋਗ ਹੋ ਗਏ ਸੀ ਵੀ ਆਪਣੀ ਭੈਣ ਦੀ ਸੰਭਾਲ ਕਰ ਸਕਦੇ ਸੋਚਿਓ ਵਿਚਾਰਿਓ ਵੀਡੀਓ ਨੂੰ ਸ਼ੇਅਰ ਕਰਿਓ ਮਾਈਕਲ ਜੀ ਦਾ ਖਾਲਸਾ ਸਹੀ ਜਿਹੜੀ ਸੋਸਾਇਟੀ ਆ ਨਾ ਅਸੀਂ ਰੈਂਟ ਤੇ ਰਹਿੰਦੇ ਆ ਸੋਸਾਇਟੀ ਨਹੀਂ ਐਵੇਂ ਦੇ ਬੁੱਜੇ ਨੂੰ ਹਜੇ ਵੀ ਸੈੱਟ ਕਰਦੇ ਬਹੁਤ ਔਖਾ ਹੁੰਦਾ ਹੈ ਨਾ ਕਿਤੇ ਮੈਂ ਵਰਕ ਫਾਰ ਹੋਮ ਕਰਦੀ ਆ ਬਾਹਰ ਦੀ ਯੂਕੇ ਦੀ ਕੰਪਨੀ ਨਾਲ ਜਦੋਂ ਇਹ ਆਈ ਆ 10 ਦਿਨ ਬਾਅਦ ਮੈਨੂੰ ਜੋਬ ਮਿਲ ਗਈ ਹੂੰ ਦਾ ਤੇਰੇ ਕਰਮਾਂ ਨੂੰ ਤੇ ਮੈਨੂੰ ਜੋਬ ਮਿਲ ਗਈ ਹੈ ਮੈਂ ਕੰਮ ਬੈਠੀ ਕੰਮ ਕਰਦੀ ਆ ਨਾਲ ਇਹਨੂੰ ਵੀ ਦੇਖਦੀ ਆ ਇਹਨੂੰ ਵੀ ਟਾਈਮ ਦਿੰਦੀ ਜਿੰਨਾ ਹੋ ਸਕਦਾ ਯੂਐਸਏ ਦੀ ਕੰਪਨੀ ਯੂਕੇ ਯੂਕੇ ਦੀ ਵਰਕ ਫਾਰ ਹੋਮ ਕਰਦੀ ਆ ਭੈਣ ਇਹਨੂੰ ਜਿੱਦਣ ਇਹਨੂੰ ਲੈ ਕੇ ਆਂਦਾ ਉਦੋਂ ਬਾਅਦ ਚ ਜੋਬ ਮਿਲੀ ਹੈ ਭੈਣ ਨੂੰ ਇਹਦੇ ਕਰਮਾਂ ਨੂੰ ਜੋਬ ਵੀ ਮਿਲ ਗਈ ਉਹਨੂੰ ਨਾਲ ਇਹਦੀ ਕੇਅਰ ਕਰਦੀ ਨਾਲੇ ਘਰੇ ਰੱਖਦੀ ਆ ਪਰ ਇੱਥੇ ਇੱਕ ਗੱਲ ਬੜੀ ਜ਼ਰੂਰੀ ਹੈ ਜਿਹੜੀ ਭੈਣ ਨੇ ਵੀ ਕਰੀ ਆ ਮੇ ਸਾਡੀ ਸੁਸਾਇਟੀ ਅਸੈਪਟ ਨਹੀਂ ਕਰਦੀ ਇਦਾਂ ਦੇ ਬੰਦੇ ਆ ਨਾ ਤਾਂ ਉਹ ਹੱਸ ਕੇ ਬੁਲਾਉਂਦੇ ਆ ਨਾ ਇਦਾਂ ਦੇ ਮੰਦਬੁੱਧੀ ਜਿਹੜਾ ਰੱਬ ਦਾ ਬੰਦਾ ਸਿੱਧਾ ਹੀ ਉਹਨੂੰ ਸਿੱਧੇ ਮੂੰਹ ਗੱਲ ਕਰਦੇ ਆ ਉਹ ਤੋਂ ਦੂਰ ਉਹਨੂੰ ਦੂਰ ਕਰਨਾ ਚਾਹੁੰਦੇ ਆ ਆਪਣੇ ਆਪ ਬੇਨਤੀ ਆ ਭੈਣੋ ਭਰਾਵੋ ਇਹ ਵਕਤ ਕਿਸੇ ਤੇ ਵੀ ਆ ਸਕਦਾ ਸਮੇਂ ਦਾ ਪਤਾ ਨਹੀਂ ਲੱਗਦਾ ਇਦਾਂ ਦੇ ਰੱਬੀ ਰੂਹਾਂ ਨੂੰ ਪਿਆਰ ਕਰਿਆ ਕਰੋ ਇਹਨਾਂ ਦਾ ਸਤਿਕਾਰ ਕਰਿਆ ਕਰੋ जो तो ये बच्ची उनके ना तो उनको भी डिप्रेशन नहीं हो सकता है। अच्छा बास। बहुत चंगी लगी तेरी सोच पहले। बहुत चंगा लगे। शाबाश। तब कार्डेकार के मैं इन कारियाँ दूँगी वो। ओरी घर पे। ओरी घर पे। मेरी सिस्टर है। ओके इन्हानो पहले की प्रॉब्लम सी? ए बाई बर्थ थी अब नॉर्मल है। ਪਰੇਸ਼ਾਨ ਕਰਦੇ ਸੀ ਗੱਲ ਬਟ ਜਿਵੇਂ ਜਿਵੇਂ ਵੱਡੀ ਹੁੰਦੀ ਹੈ ਇਹ ਚ ਹੁੰਦੀ ਹੈ ਸਮਝ ਆਉਂਦੀ ਗਈ ਪਰ ਇਹ 11 ਸਾਲ ਦੀ ਸੀਗੀ ਤੇ ਅनाथ ਆਸ਼ਰਮ ਸਾਡਾਂ ਦਾ ਸੀਗਾ ਮੇਰੇ ਮਦਰ ਨੇ ਉਹੀ ਕਿ ਮੈਂ ਐਵੇਂ ਦੇ ਬੱਚੇ ਨੂੰ ਨਹੀਂ ਸੰਭ ਸਕਦੀ ਕੱਲ ਨੂੰ ਇੰਨੇ ਵੱਡੀ ਹੋਣਾ ਹੈ ਅਸੀਂ ਕਿਵੇਂ ਕਿੰਨੇ ਬੱਚੇ ਪੜਾਉ ਤੁਸੀਂ ਅਸੀਂ ਤਿੰਨ ਤੀਜਾ ਕੌਣ ਹੈ ਮੇਰਾ ਬ੍ਰਦਰ ਹੈ ਵੱਡਾ ਛੋਟਾ ਵੱਡਾ ਵੱਡਾ ਸੁਪਾ ਮੈਂ ਇਹਨੂੰ ਪਿਛਲੇ ਸਾਲ ਸਤੰਬਰ ਚ ਲੈ ਕੇ ਆਈ ਸੀ ਮੈਂ ਅਕਤੂਬਰ ਚ ਇਹਨੂੰ ਲੈ ਕੇ ਆਈ ਸੀ ਸਤੰਬਰ ਚ ਮੈਂ ਇਹਨੂੰ ਘਰੇ ਲੈ ਕੇ ਆਈ ਸੀ ਨਾth ਆਸ਼ਰਮ ਤੋਂ ਫਰਸਟ ਮੰਥ ਅਸੀਂ ਘਰੇ ਰੱਖਿਆ ਬਿਲਕੁਲ ਨੋਰਮਲ ਹੀ ਸੀਗੀ ਫਿਰ ਬੱਡ ਸੌਂਦੀ ਨਹੀਂ ਸੀ ਬਿਲਕੁਲ ਜਦੋਂ ਦੀ ਉੱਥੋਂ ਆਈ ਸੀਗੀ ਬਿਲਕੁਲ ਵੀ ਮਤਲਬ 2 ਘੰਟੇ ਸੌਣਾ 24 ਘੰਟੇ ਚੋਂ ਫਿਰ ਉਸ ਤੋਂ ਬਾਅਦ ਮੇਰੀ ਵੀ ਜੌਬ ਲੱਗ ਗਈ ਜਦ ਜੇ ਆਈ ਫਿਰ ਮੈਂ ਆਪਣਾ ਕੰਮ ਕਰਨ ਲੱਗ ਗਈ ਫਿਰ ਇਹ ਥੋੜਾ ਐਂਗਰਿਸ਼ ਹੋ ਗਿਆ ਬਹੁਤ ਕੁੱਟਨ ਮਾਰਨ ਲੱਗੀ ਚਿੱਕਾ ਮਾਰਨ ਲੱਗੀ ਸੀ ਰੈਂਟ ਵਾਲੇ ਆਉਂਦੇ ਸੀ ਰੰਦੇ ਸੀ ਥੋੜੀ ਪ੍ਰੋਬਲਮ ਹੋਣ ਲੱਗੀ ਫਿਰ ਉਸ ਤੋਂ ਬਾਅਦ ਮੈਂ ਸੋਚਿਆ ਕਿ ਇੱਕ ਵਾਰੀ ਟਰਾਈ ਕਰ ਲੈਨੇ ਆ ਮੈਂ ਕਾਫੀ ਟਾਈਮ ਤੋਂ ਦੇਖਦੀ ਸੀ ਇਹਨਾਂ ਨੂੰ ਉਹਨਾਂ ਨੂੰ ਦੇਖ ਕੇ ਹੀ ਮੇਰੇ ਮਨ ਚ ਆਉਂਦਾ ਸੀਗਾ ਕਿ ਮੈਂ ਆਪਣੀ ਸਿਸਟਰ ਠੀਕ ਕਰਨੀ ਹੈ ਇਹਨੂੰ ਲੈ ਕੇ ਆਣਾ ਹੋਏਗੀ ਅਗਰ ਇੰਨੇ ਸਾਰੇ ਲੋਕ ਸਹੀ ਹੋ ਰਿਹਾ ਮੇਰੀ ਸਿਸਟਰ ਵੀ ਹੋਏਗੀ ਮਤਲਬ ਮੈਂ ਜਦੋਂ ਫਰਸਟ ਮੰਥ ਤੋਂ ਦਵਾਈ ਲੈ ਕੇ ਗਈ ਸੀ ਇਹਨੂੰ ਫਰਸਟ ਮੰਥ ਚ ਕਾਫੀ ਫਰਕ ਪੈ ਗਿਆ ਸੀ 15 ਦਿਨਾਂ ਮਗਰ ਹਾਂਜੀ ਹੁਣ ਥੋੜਾ ਜਿਹਾ ਬਸ ਮੌਸਮ ਆਈ ਥਿੰਕ ਚੇਂਜ ਹੋਇਆ ਥੋੜਾ ਐਕਟਿਵ ਜ਼ਿਆਦਾ ਹੋ ਗਿਆ ਉਹਦੇ ਕਰਕੇ ਹਾਂਜੀ ਮੈਂ ਸੋਸਾਇਟੀ ਨੂੰ ਬਸ ਇਹੀ ਕਹਣਾ ਚਾਹੁੰਦੀ ਜਿਹਦੇ ਭੈਣ ਭਰਾ ਕੋਈ ਵੀ ਐਵੇਂ ਦਾ ਹੈ ਮਤਲਬ ਉਹਨਾਂ ਦਾ ਸਾਥ ਨਾ ਛੱਡੋ ਹੈਨਾ ਸਾਥ ਦਵੋ ਇੱਕ ਉਮੀਦ ਹੁੰਦੀ ਹੈ ਕਿ ਲੋਕੀ ਬਸ ਕਹਿੰਦੇ ਆ ਕਿ ਐਵੇਂ ਦੇ ਬੱਚੇ ਨਹੀਂ ਠੀਕ ਹੋ ਸਕਦੇ ਬਟ ਹੋ ਸਕਦੇ ਜੇ ਤੁਸੀਂ ਵਿਸ਼ਵਾਸ ਰੱਖੋਗੇ ਸਭ ਕੁਝ ਹੋ ਜਾਂਦਾ ਹੈ